ਤਰਨਤਾਰਨ ਬਾਈ ਇਲੈਕਸ਼ਨ ਤੋਂ ਔਰ ਜਿਹੜੀ ਇਸ ਤੋਂ ਪਹਿਲਾਂ ਬਾਈ ਇਲੈਕਸ਼ਨ ਹੋਏ ਨੇ, ਉਹਨਾਂ ਦੇ ਵਿੱਚ ਇੱਕ ਚੀਜ਼ ਸਥਿਤੀ ਜਿਹੜੀ ਸਾਫ਼ ਹੋ ਗਈ ਹੈ ਕਿ ਭਾਜਪਾ ਜਿਹੜੀ ਹੈ ਉਹ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਪਰ SC ਵੋਟ ਬੈਂਕ ਨੂੰ ਟਾਰਗੇਟ ਕਰ ਰਹੀ ਹੈ। ਜਿਹੜੀ SC ਵੋਟ ਬੈਂਕ ਜਿਹੜੀ ਹੈ ਉਹ ਕਦੇ ਕਾਂਗਰਸ ਦਾ ਹੁੰਦਾ ਸੀ, ਉਹ ਹੁਣ SC ਵੋਟ ਬੈਂਕ ਜਿਹੜਾ ਉਹ ਕਹਿ ਲਓ ਕਿ ਜਿਵੇਂ Bhagwant Maan ਨੇ ਵੀ ਜਿਹੜੇ ਉਹ ਬਿਆਨ ਚੇਤੇ ਕਰਾਏ ਵਾਰ-ਵਾਰ ਤਰਨਤਾਰਨ ਦੇ ਵਿੱਚ ਕਾਂਗਰਸ ਦੇ ਕੁਝ ਲੀਡਰਾਂ ਦੇ ਜਿਹੜੇ SC ਵਰਗ ਦੇ ਜਿਹੜੇ ਖਿਲਾਫ ਆਏ, ਚਾਹੇ ਉਹ ਪ੍ਰਤਾਪ ਸਿੰਘ ਬਾਜਵਾ ਨੇ ਪੈਰ ਦੀ ਜੁੱਤੀ ਤੱਕ ਜਿਹੜਾ ਉਹ ਕਹਿ ਦਿੱਤਾ ਸੀਗਾ SC ਵਰਗ ਦੇ ਕੁਝ ਲੀਡਰਾਂ ਨੂੰ, ਔਰ ਚਾਹੇ ਉਹ ਸੁਨੀਲ ਜਾਖੜ ਨੇ ਉਦੋਂ ਕਿਹਾ, ਚਾਹੇ ਪਿਛਲੇ ਦਿਨੀ ਜਿਹੜੇ ਬਿਆਨ ਆਏ, ਉਹ ਸਾਰੀਆਂ ਚੀਜ਼ਾਂ ਨੂੰ ਦੇਖਦੇ ਹਾਂ ਜਿੱਥੇ SC ਵਰਗ ਕਾਂਗਰਸ ਤੋਂ ਟੁੱਟ ਰਿਹਾ ਹੈਗਾ ਔਰ ਜਿਹੜਾ ਉਹ ਹੁਣ ਭਾਜਪਾ ਵਾਲੇ ਪਾਸੇ ਨੂੰ ਰੁਖ ਕਰਦਾ ਨਜ਼ਰੀ ਜਿਹੜਾ ਉਹ ਆ ਰਿਹਾ, ਕਿਉਂਕਿ SC ਵੋਟ ਬੈਂਕ ਜਿਹੜਾ ਉਹ ਅੰਮ੍ਰਿਤਪਾਲ ਵਾਲੀ ਪਾਰਟੀ ਵਾਲੇ ਪਾਸੇ ਨੂੰ ਹਲੇ ਰੁਝਾਨ ਉਹ ਨਹੀਂ ਕਰ ਰਿਹਾ ਹੈਗਾ ਔਰ ਕਾਂਗਰਸ ਦਾ ਹਮੇਸ਼ਾ ਉਹ ਵੋਟ ਬੈਂਕ ਰਿਹਾ ਤੇ ਟੁੱਟ ਰਿਹਾ, ਤੇ ਕਾਂਗਰਸ ਨੂੰ ਆਪਣਾ ਜਿਹੜਾ ਪਿੱਟ ਵੋਟ ਬੈਂਕ ਬਚਾਉਣ ਦੇ ਵਾਸਤੇ ਕੁਝ ਨਾ ਕੁਝ ਪੰਜਾਬ ਦੇ ਵਿੱਚ ਕਰਨਾ ਪਊਗਾ, ਨਹੀਂ ਤਾਂ ਸਤਾਈ ਦੇ ਵਿੱਚ ਜਿਹੜੀ ਇਹਨਾਂ ਦੀ ਕਿਸ਼ਤੀ ਮੂਧੀ ਵੱਜਣ ਤੋਂ ਕੋਈ ਬਚਾ ਨਹੀਂ ਸਕਦਾ।